ਮੈਨੂੰ ਲੱਗਦਾ ਜਿੰਨਾਂ ਨੂੰ ਐਵਾਰਡ ਮਿਲਦਾ, ਉਹਨਾਂ ਨੂੰ ਕੰਮ ਨਹੀਂ।
ਤੁਹਾਡੀ ਥੋੜੀ ਜਿਹੀ ਲੁੱਕ ਵੀ ਵਿਲਨਸ ਵਰਗੀ ਹੈ, ਗੁੱਸਾ ਨਾ ਕਰਿਓ। ਕ੍ਰਿਮੀਨਲ ਮਾਈਂਡਡ ਬੰਦਾ ਹੁੰਦਾ ਕਿਹੋ ਜਿਹਾ? ਕੀ ਸਿਖਾਇਆ, ਕੀ ਸਿੱਖਿਆ ਤੁਸੀਂ? ਕਦੀ ਵਾਹ ਪਿਆ ਕਿਸੇ ਕੈਦੀ ਦੇ ਨਾਲ, ਕਿਸੇ ਕ੍ਰਿਮੀਨਲ ਦੇ ਨਾਲ?
ਆਹ ਦੇਖੋ, ਮੇਰਾ ਨਿਸ਼ਾਨ ਖਾਸੀ ਆ ਮੂੰਹ 'ਤੇ। ਪਰ ਉਹ ਜਿਹੜੇ ਐਕਸਪੀਰੀਅੰਸ ਸੀਗੇ, ਉਹ ਸੱਚੀ ਹੈਲਪ ਕਰਦੇ ਹੈਗੇ ਚੀਜ਼ਾਂ ਨੂੰ ਸਮਝਣ ਦੇ ਵਿੱਚ। ਫੇਰ ਹੀ ਸਾਡੇ ਹੱਥ ਕੜੀਆਂ ਲੱਗੀਆਂ ਸੀ, ਉਵੇਂ ਉਵੇਂ ਹੀ ਖਾਣਾ ਖਾਣ ਲੱਗ ਜਾਂਦੇ ਸੀ ਅਸੀਂ।
ਮੂਵੀ ਨੂੰ ਨੈਸ਼ਨਲ ਅਵਾਰਡ ਤੱਕ ਮਿਲਿਆ ਹੋਇਆ ਹੈ ਜਦੋਂ ਦੋ ਫਿਲਮਾਂ ਨੂੰ, ਔਰ ਉਸ ਤੋਂ ਬਾਅਦ ਵੀ ਲੱਗਿਆ ਕਿ ਉਸ ਲੈਵਲ ਦਾ ਕੰਮ ਮਿਲ ਸਕਿਆ ਜਿਸ ਲੈਵਲ ਦਾ ਮਿਲਣਾ ਚਾਹੀਦਾ ਸੀ?
ਦੋ ਫਿਲਮਾਂ ਨੂੰ।
ਸਿਰਫ ਨੈਸ਼ਨਲ ਅਵਾਰਡ ਹੀ ਕਾਫੀ ਹੁੰਦਾ ਕਿ ਕੰਮ ਜ਼ਰੂਰੀ ਹੁੰਦਾ?
ਮੈਨੂੰ ਲੱਗਦਾ ਜਿੰਨਾਂ ਨੂੰ ਐਵਾਰਡ ਮਿਲਦਾ, ਉਹਨਾਂ ਨੂੰ ਕੰਮ ਨਹੀਂ ਮਿਲਦਾ। ਪਰ ਉਹ ਸੱਚੀ ਨਾਬਰ ਨੂੰ ਵੀ, ਮੇਰੀ ਪਹਿਲੀ ਫਿਲਮ ਸੀ ਨਾਬਰ, ਉਹਨੂੰ ਨੈਸ਼ਨਲ ਅਵਾਰਡ ਮਿਲਿਆ, ਹਰਜੀਤਾ ਨੂੰ ਮਿਲਿਆ। ਫਿਰ ਅਵਾਰਡ ਮਿਲਣਾ ਚੰਗੀ ਗੱਲ ਹੈ, ਫੀਲ ਅੱਛਾ ਹੁੰਦਾ, ਖੁਸ਼ੀ ਹੁੰਦੀ ਹੈ ਤੁਹਾਨੂੰ ਕਿ ਯਾਰ ਮੈਂ ਇਹੋ ਜਿਹੀ ਫਿਲਮ ਦਾ ਹਿੱਸਾ ਹਾਂ ਜਿਹਨੂੰ ਇਸ ਲੈਵਲ ਤੱਕ ਐਪਰੀਸ਼ੀਏਸ਼ਨ ਮਿਲੀ ਹੈ ਕਿ ਨੈਸ਼ਨਲ ਅਵਾਰਡ ਮਿਲਿਆ। ਪਰ ਸੱਚੀ ਐਕਟਰ ਲਈ ਕੰਮ ਹੋਣਾ ਜ਼ਰੂਰੀ ਹੁੰਦਾ ਗਾ, ਕੰਮ ਮਿਲਦਾ ਰਹਿਣਾ ਜ਼ਰੂਰੀ ਹੈ, ਉਹਦਾ ਐਕਟ ਕਰਦੇ ਰਹਿਣਾ ਜ਼ਰੂਰੀ ਹੈ। ਕੈਮਰੇ ਮੂਹਰੇ ਜਿੰਨਾ ਉਹ ਵੱਧ ਫੇਸ ਕਰਦਾ ਕੈਮਰਾ, ਉਨਾ ਉਹਦਾ ਐਕਸਪੀਰੀਅੰਸ ਵੱਧਦਾ ਗਾ, ਉਹ ਗੇਨ ਕਰਦਾ ਗਾ ਆਪਦੀ ਐਕਟਿੰਗ ਦੇ ਵਿੱਚ।
ਵਿਲਨ ਦਾ ਰੋਲ ਕੀਤਾ ਹੈ, ਚਲੋ ਮੂਵੀ ਵੀ ਇੱਦਾਂ ਦੀ ਹੈ।
ਮੈਨੂੰ ਲੱਗਦਾ ਇਹ ਗ੍ਰੇ ਸ਼ੇਡ ਕੈਰੈਕਟਰ ਆ ਸਾਰੀ, ਤਕਰੀਬਨ ਸਾਰੀ ਗ੍ਰੇ ਸ਼ੇਡ ਆ ਮੈਨੂੰ ਲੱਗਦਾ ਹੈ ਨਾ, ਪੋਜ਼ੀਟਿਵ ਤਾਂ ਕੋਈ ਹੈ ਹੀ ਨਹੀਂ ਗਾ। ਤਾਂ ਉਹਦੇ 'ਚੋਂ ਮੇਰਾ ਵੀ ਇੱਕ, ਮੇਰਾ ਥੋੜ੍ਹਾ ਜਿਹਾ ਹਾਰਡ ਕੋਰ, ਮਤਲਬ ਜਿਹੜਾ ਕ੍ਰਿਮੀਨਲ ਮਾਈਂਡ ਹੁੰਦਾ, ਉੱਦਾਂ ਦਾ ਕੈਰੈਕਟਰ। ਆਮ ਸ਼ੋਰ ਮੈਨੂੰ ਲੱਗਦਾ ਜਿਹੋ ਜਿਹਾ ਮੈਂ ਦਿਖਦਾ ਜਾਂ ਜਿਹੇ ਜਿਹੇ ਮੈਂ ਸੁਭਾਅ ਦਾ, ਮੇਰੇ ਤੋਂ ਬਿਲਕੁਲ ਹੀ ਡਿਫਰੈਂਟ ਆ ਉਹ, ਅਪੋਜ਼ਿਟ ਆ ਮੇਰੇ ਤੋਂ। ਅਤੇ ਉਹ ਮੈਨੂੰ ਵੀ ਇੱਕ ਵਾਰੀ ਤਾਂ ਡਬਿੰਗ ਕਰਦੇ ਸਿਆਣ ਕਰਨੀ ਔਖੀ ਹੋ ਗਈ ਸੀ, ਅੱਛਾ ਇਹ ਮੈਂ ਆ।
ਪ੍ਰਦੀਪ ਜੀ, ਤੁਹਾਡੀ ਥੋੜੀ ਜਿਹੀ ਲੁੱਕ ਵੀ ਵਿਲਨਸ ਵਰਗੀ ਹੈ, ਗੁੱਸਾ ਨਾ ਕਰਿਓ, ਪਰ ਇਹ ਸੱਚ ਹੈ। ਠੀਕ ਕਰੈਕਟਰ ਮਿਲਿਆ ਤੁਹਾਨੂੰ, ਹੈ ਨਾ? ਇੱਕ ਗੈਂਗ ਹੈ
ਮੈਨੂੰ ਇੱਕ
ਵੈਸੇ ਬਹੁਤ ਸਵੀਟ ਮੁੰਡਾ ਹੈਗਾ ਇਹ, ਮਤਲਬ ਇਹ ਗੈਟਅਪ ਬਣਾ ਕੇ ਰੱਖਦਾ ਉੱਦਾਂ ਦੇ।
ਇੱਕ। ਨਹੀਂ, ਇਹਨਾਂ ਨੇ ਆਪਣਾ ਗੈਟਅਪ ਜਾਣ ਕੇ ਇਦਾਂ ਦਾ ਰੱਖਿਆ ਹੋਇਆ ਨਾ, ਇੰਟੈਂਸ ਜੀ ਲੁੱਕ ਰੱਖਦੇ ਨੇ।
ਨਹੀਂ, ਅਸਲ 'ਚ ਮੇਰਾ ਬੱਬਰ 'ਚ ਡਾਇਲੋਗ ਵੀ ਸੀ ਇਹ ਕਿ ਮੈਂ ਵਿਲਨ ਆ, ਹੈ ਨਾ। ਉਹ ਪਤਾ ਨਹੀਂ ਸ਼ਾਇਦ ਜੁੜ ਗਿਆ ਉਹ ਕਾਫੀ ਹੱਦ ਤੱਕ। ਇੱਦਾਂ ਦਾ ਨਹੀਂ ਜੀ, ਕਈ ਵਾਰੀ ਇੱਦਾਂ ਹੁੰਦਾ ਕਿ ਕਈ ਚੀਜ਼ਾਂ ਅਸੀਂ ਜੋ ਹੁੰਦੇ ਹਾਂ ਐਕਚੁਅਲ 'ਚ, ਉਸ ਤੋਂ ਉਲਟ ਸਾਨੂੰ ਬਲ ਜਿਹਾ ਆ ਜਾਂਦਾ ਸਹੀ ਕਰਨ ਦਾ, ਹੈ ਨਾ। ਸ਼ਾਇਦ ਉਹ ਕਈ ਮੂਮੈਂਟਸ ਜਾਂ ਡਾਇਲੋਗ ਜਾਂ ਉੱਦਾਂ ਦਾ ਕਰੈਕਟਰਾਈਜੇਸ਼ਨ ਜੇ ਮੈਂ ਥੋੜ੍ਹਾ ਸ਼ਾਇਦ ਸਹੀ ਦਿਖਾ ਪਾਉਂਦਾ ਹੂੰ, ਤਾਂਹੀਓ ਮੈਨੂੰ ਅਪਰੋਚ ਉੱਦਾਂ ਦੀ ਹੀ ਹੋ ਰਹੀਆਂ ਨੇ, ਹਾਂ ਕਿ ਹਾਂ ਇਹ ਕਰੈਕਟਰ ਹੀਰੋ ਜਾਂ ਪੋਜ਼ੀਟਿਵ ਨਹੀਂ ਹੈਗਾ ਜ਼ਿਆਦਾ, ਬਟ ਇਹ ਥਰੂ ਆਊਟ ਇਹਦੀ ਟਸਲ ਚੱਲਦੀ ਰਹੂ ਜੋ ਲੀਡ ਐਕਟਰ ਆ ਜਾਂ ਜਿਹੜੇ ਪੋਜ਼ੀਟਿਵ ਉਹ ਕਰੈਕਟਰ ਨੇ ਇਹ 'ਚ। ਸੋ ਉਹਦੇ ਕਰਕੇ ਸ਼ਾਇਦ ਇਹ ਮੇਰੇ ਕਰੈਕਟਰ ਨੈਗੇਟਿਵ ਉਹਦੇ 'ਚ ਲਿਖੇ ਜਾਂਦੇ ਨੇ, ਪਰ ਮੈਂ ਨੈਗੇਟਿਵ ਨਹੀਂ ਮੰਨਦਾ। ਜਿਹੜੀਆਂ ਸਟੋਰੀਆਂ ਜਿਹੜੀਆਂ ਮੈਨੂੰ ਵਧੀਆ ਲੱਗਦੀਆਂ ਨੇ, ਉਹਨਾਂ 'ਚ ਬੈਲੈਂਸ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਹਾਂ ਉਹ ਕਰੈਕਟਰ ਮੇਰੇ ਵੀ ਸਹੀ ਹੁੰਦੇ ਨੇ ਆਪਦੀ ਜਗ੍ਹਾ, ਸ਼ਾਇਦ ਉਹ ਫਿਰ ਆਪਾਂ ਨੈਗੇਟਿਵ ਨਹੀਂ ਕਹਿ ਸਕਦੇ, ਹੈ ਨਾ। ਉਹ ਤਾਂ ਐਂ ਆ ਵੀ ਇੱਕ ਅੱਜ ਕੱਲ੍ਹ ਦੀ ਪ੍ਰਚਲਿਤ ਚੀਜ਼ ਆ ਕਿ ਹਾਂ ਉਹਨਾਂ ਨੂੰ ਇਹਨੂੰ ਨੈਗੇਟਿਵ 'ਚ ਲਿਖਤਾ, ਇਹਨੂੰ ਪੋਜ਼ੀਟਿਵ 'ਚ ਲਿਖਤਾ, ਉਹ ਚੀਜ਼ ਆ, ਪਰ ਮੇਰੇ ਲਈ ਕੋਈ ਨੈਗੇਟਿਵ ਪੋਜ਼ੀਟਿਵ ਨਹੀਂ ਹੈ
warning 2 ਦੇ ਵਿੱਚ ਇੱਕ ਗੈਂਗ ਹੈ ਤੁਹਾਡਾ ਛੋਟਾ ਜਿਹਾ, ਹੈ ਨਾ?
ਜੀ।
ਔਰ ਜਿਸ ਤਰੀਕੇ ਦਾ ਕਰੈਕਟਰ, ਜਿਸ ਤਰੀਕੇ ਦੀ ਲੁੱਕ ਤੁਹਾਡੀ ਦਿਖਾਈ ਹੋਈ ਹੈ, ਜਦੋਂ ਬਾਡੀ ਲੈਂਗੁਏਜ ਦੀ ਗੱਲ ਕਰਦੇ ਹਾਂ, ਜਦੋਂ ਤੁਹਾਨੂੰ ਕੀ ਕਿਹਾ ਜਾਂਦਾ ਵੀ ਇੱਦਾਂ ਦਿਖਣਾ, ਇੱਦਾਂ ਬੋਲਣਾ, ਕ੍ਰਿਮੀਨਲ ਮਾਈਂਡਡ ਦਿਖਾਇਆ, ਔਰ ਕ੍ਰਿਮੀਨਲ ਮਾਈਂਡਡ ਬੰਦਾ ਹੁੰਦਾ ਕਿਹੋ ਜਿਹਾ, ਕੀ ਸਿਖਾਇਆ, ਕੀ ਸਿੱਖਿਆ ਤੁਸੀਂ?
ਸ਼ਾਇਦ ਤਰਸ ਨਹੀਂ ਹੁੰਦਾ ਕਈ ਚੀਜ਼ਾਂ 'ਚ। ਇੱਦਾਂ ਨਹੀਂ ਕਿ ਹਾਂ ਉਹ ਤਰਸ ਨਹੀਂ ਕਰਦੇ, ਬਹੁਤੀ ਚੀਜ਼ਾਂ ਕਰਦੇ, ਪਰ ਜਿਹੜੀਆਂ ਉਹਨਾਂ ਨੂੰ ਠੇਸ ਪਹੁੰਚਾ ਚੁੱਕੀਆਂ ਹੁੰਦੀਆਂ ਨੇ, ਹਾਂ ਸ਼ਾਇਦ ਉਹਨਾਂ ਦੇ ਬੇਸ 'ਤੇ ਉਹ ਉਸ ਚੀਜ਼ ਦੇ ਨੇੜੇ ਵੀ ਨਹੀਂ ਆਉਣਾ ਚਾਹੁੰਦੇ ਕਿ ਹਾਂ ਮੈਂ ਆਹ ਸਿਚੁਏਸ਼ਨ ਦੇ ਨੇੜੇ ਵੀ ਨਹੀਂ ਆਉਣਾ, ਤਾਂ ਕਰਕੇ ਇਹਨੂੰ ਅਵੋਇਡ ਹੀ ਕਰੋ, ਜੇ ਕਿਸੇ ਨੂੰ ਮਾਰਨਾ ਪੈ ਜੇ ਤਾਂ ਮਾਰ ਦਿਉ।
ਸੱਟਾਂ ਲੱਗੀਆਂ ਹੁੰਦੀਆਂ।
ਜੇ
ਅਸਲ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦੀ ਸੱਟ ਲੱਗੀ ਹੈ?
ਨਹੀਂ, ਛੋਟੀ ਛੋਟੀਆਂ ਹੁੰਦੀਆਂ ਨੇ ਚੀਜ਼ਾਂ, ਬਟ ਉਹ ਮੇਰੇ ਖਿਆਲ 'ਚ ਆਪਾਂ ਇੱਦਾਂ ਦੇ ਡਿਸੀਜਨ ਨਾ ਬਣਾ ਕੇ ਉਹਨਾਂ ਨੂੰ ਆਪਦੇ ਲਈ ਸਟਰੋਂਗ ਪੇਸ਼ ਕਰੀਏ ਹੈ ਨਾ ਉਹਨਾਂ ਚੀਜ਼ਾਂ ਨੂੰ ਕਿ ਹਾਂ ਅੱਗੇ ਸਾਨੂੰ ਫਾਇਦਾ ਦੇਣ, ਤਾਂ ਮੇਰੇ ਖਿਆਲ 'ਚ ਵਧੀਆ ਚੀਜ਼।
ਆਪਣੇ ਆਪ ਨੂੰ ਰੋਕਿਆ ਜਾ ਸਕਦਾ ਕ੍ਰਿਮੀਨਲ ਬਣਨ ਤੋਂ, ਕੀ ਲੱਗਦਾ ਤੁਹਾਨੂੰ?
ਦੇਖੋ, ਆਪਦਾ ਆਪਦਾ ਕੰਟਰੋਲ ਆ। ਹੁਣ ਮੈਂ ਜੇ ਇੱਦਾਂ ਕਹਿੰਦਾ ਕਿ ਹਾਂ ਰੋਕਿਆ ਜਾ ਸਕਦਾ, ਸ਼ਾਇਦ ਉਹ ਬੰਦੇ ਗਲਤ ਪੈ ਜਾਣਗੇ ਜਿਹੜੇ ਬਣ ਚੁੱਕੇ ਵਿਚਾਰੇ। ਆਪਦਾ ਆਪਦਾ
ਪਰ ਕ੍ਰਿਮੀਨਲਸ ਨੂੰ ਤਾਂ ਕਿਹਾ ਹੀ ਗਲਤ ਜਾਂਦਾ ਨਾ, ਉਹਨਾਂ ਨੂੰ ਤਾਂ ਕੋਈ ਸਹੀ ਕਹਿੰਦਾ ਹੀ ਨਹੀਂ।
ਕਹਿੰਦਾ। ਉਹੀ ਗੱਲ ਆ ਨਾ ਕਿ ਉਹਨਾਂ ਦੀ ਜਗ੍ਹਾ 'ਤੇ ਜਾ ਕੇ ਦੇਖੀਏ ਤਾਂ ਮੇਰੇ ਖਿਆਲ 'ਚ ਉਹ ਆਪਦੀ ਸਟੋਰੀ ਜਦੋਂ ਦੱਸਣਗੇ ਤਾਂ ਉਹ ਗਲਤ ਨਹੀਂ ਹੋਣਗੇ। ਉਹ ਕਹਿਣਗੇ ਯਾਰ ਇਹ ਸਿਚੁਏਸ਼ਨ 'ਚ ਮੈਂ ਹੋਰ ਕਰ ਕੀ ਸਕਦਾ ਸੀ। ਬਟ ਗੱਲ ਉਹੀ ਹੈ ਕਿ ਕੰਟਰੋਲ ਦੀ ਹੈ ਕਿ ਜੇ ਤੁਸੀਂ ਉਦੋਂ ਕੰਟਰੋਲ ਕਰ ਸਕਦੇ ਸੀ ਤਾਂ ਉਹ ਸ਼ਾਇਦ ਉਹ ਚੀਜ਼ ਨਹੀਂ ਹੁੰਦੀ। ਜੇ ਤੁਸੀਂ ਓਡਾ ਮਾਦਾ ਰੱਖਦੇ ਹੋ ਕਿ ਹਾਂ ਯਾਰ ਕੋਈ ਚੱਕਰ ਨਹੀਂ ਇਹ ਕਹਿਣ ਦਾ, ਤਾਂ ਸ਼ਾਇਦ ਚੀਜ਼ ਐਂ ਨਿਕਲ ਜਾਂਦੀ ਹੈ। ਨਹੀਂ ਸ਼ਾਇਦ ਤੁਸੀਂ 2 ਦਿਨ ਬਾਅਦ ਹੀ ਗੈਂਗਸਟਰ ਦੀ ਉਹਦੇ 'ਚ ਆ ਜਾਂਦੇ ਹੋ ਕਿ ਹਾਂ ਬਾਈ ਇਹਨੇ ਆਹ ਕ੍ਰਾਈਮ ਕਰਤਾ, ਤਾਂ ਇਹ ਬਾਈ ਬੰਦਾ ਹੁਣ ਗੈਂਗਸਟਰ ਆ।
ਪੰਜਾਬ ਦੇ ਵਿੱਚ ਗੈਂਗਸਟਰਵਾਦ ਨੂੰ ਲੈ ਕੇ ਬੜੇ ਚਰਚੇ ਛਿੜੇ ਰਹਿੰਦੇ ਨੇ। ਕੀ ਲੱਗਦਾ ਕਿ ਕ੍ਰਿਮੀਨਲ ਸਿਚੁਏਸ਼ਨ ਬਣਾਉਂਦੀ ਹੈ ਕਿ ਕ੍ਰਿਮੀਨਲ ਆਪਣੇ ਆਪ ਇਹ ਤੈਅ ਕਰਦਾ ਕਿ ਮੈਂ ਕ੍ਰਿਮੀਨਲ ਹੀ ਬਣਨਾ?
ਮੈਨੂੰ ਲੱਗਦਾ ਮੈਂ ਇਹਨਾਂ ਸਵਾਲਾਂ ਲਈ ਥੋੜ੍ਹਾ ਜਿਹਾ ਇਮੈਚੁਰ ਹਾਂ, ਪਰ ਆਪਣੇ ਕੋਲ ਹਮੇਸ਼ਾ ਹੀ ਚੋਇਸਸ ਹੁੰਦੀਆਂ ਹੈਗੀਆਂ। ਆਪਣੇ ਅੰਦਰ ਦੋ ਤਰ੍ਹਾਂ ਦੇ ਬੰਦਾ ਹੁੰਦਾ ਗਾ, ਇੱਕ ਅਸੀਂ ਇੱਕ ਇੱਕ ਨੂੰ ਇੱਕ ਦੋ ਤਰ੍ਹਾਂ ਦੇ ਮਤਲਬ ਡੋਗ ਆ ਸਾਡੇ ਅੰਦਰ, ਬੈਡ ਡੋਗ, ਗੁੱਡ ਡੋਗ ਹੈ ਨਾ।
ਚੰਗਾ ਵੀ ਹੁੰਦਾ, ਮਾੜਾ ਵੀ। ਜਿਵੇਂ ਟੀਵੀ 'ਚ ਨਹੀਂ ਦਿਖਾਉਂਦੇ ਕਿ ਚਿੱਟੇ ਕੱਪੜੇ ਪਾ ਕੇ ਆਉਂਦਾ, ਇੱਕ ਕਾਲੇ ਕੱਪੜੇ ਪਾ ਕੇ।
ਆਪਾਂ ਕਿਹਨੂੰ ਜ਼ਿਆਦਾ ਫੀਡ ਕਰਦੇ ਹਾਂ ਨਾ, ਉਹਦੇ 'ਚੋਂ ਉਸੇ ਮੈਂਟੈਲਿਟੀ 'ਚੋਂ ਬੰਦਿਆਂ ਦੇ ਜਿਹੜੇ ਕੈਰੈਕਟਰ ਬਣਦੇ ਹੈਗੇ, ਜਾਂ ਕ੍ਰਿਮੀਨਲ ਬਣਦਾ ਜਾਂ ਚੰਗਾ ਬਣਦਾ, ਜੋ ਵੀ ਬਣਦਾ ਗਾ। ਤਾਂ ਮੈਨੂੰ ਲੱਗਦਾ ਜੇ ਅਸੀਂ ਗੁੱਡ ਡੋਗ ਨੂੰ ਫੀਡ ਕਰਾਂਗੇ ਤਾਂ ਓਬਵੀਅਸਲੀ ਹੈ ਨਾ ਵੀ ਅਸੀਂ ਉਸ ਪਾਸੇ ਜਾਣ ਤੋਂ ਬਚ ਸਕਦੇ ਹਾਂ। ਅਤੇ ਪਰ ਜਿਹੜੇ ਗਏ ਵੀ ਆ, ਆਪਾਂ ਤਾਂ ਉਹਨਾਂ ਨੂੰ ਵੀ ਕਹਿੰਦੇ ਹਾਂ ਭਾਈ ਵਾਪਸ ਆ ਜਾਓ, ਕੋਈ ਨਾ, ਬਹੁਤ ਦੇਰ ਨਹੀਂ ਹੋਈ। ਪਰ ਸੱਚੀ ਜਦੋਂ ਇਹ ਕਰੈਕਟਰ ਪਲੇਅ ਕਰ ਰਹੇ ਸੀ, ਉਹ ਜੇਲ੍ਹ ਦਾ ਜਿਹੜਾ ਸੈੱਟ ਸੀਗਾ, ਕਈ ਵਾਰੀ ਸਾਡੇ ਹੱਥ ਕੜੀਆਂ ਲੱਗੀਆਂ ਹੁੰਦੀਆਂ ਸੀ, ਉਵੇਂ ਉਵੇਂ ਹੀ ਖਾਣਾ ਖਾਣ ਲੱਗ ਜਾਂਦੇ ਸੀ ਅਸੀਂ। ਸੱਚੀ ਫੀਲ ਹੁੰਦਾ ਸੀ ਨਾ ਯਾਰ, ਬਹੁਤ ਔਖੀ, ਕਿਸੇ ਦਾ ਜੀਅ ਨਹੀਂ ਕਰਦਾ ਉੱਥੇ ਜਾਣ ਨੂੰ। ਸੀਰੀਅਸਲੀ ਉਹ ਜਿਹੜੀ ਫਰੀਡਮ, ਅਸੀਂ ਤਾਂ 12 ਘੰਟੇ ਸ਼ੂਟ ਕਰਨਾ ਹੁੰਦਾ ਸੀ ਨਾ, ਉੱਥੇ ਜਾ ਕੇ ਫੀਲ ਹੁੰਦੀ ਹੈ ਵੀ ਫਰੀਡਮ ਕਿੱਡੀ ਵੱਡੀ ਚੀਜ਼ ਹੈਗੀ, ਅਸੀਂ ਕਿੰਨੇ ਆਜ਼ਾਦ ਹਾਂ, ਕਿਤੇ ਵੀ ਜਾ ਸਕਦੇ ਹਾਂ ਬਾਹਰ ਹੈ ਨਾ। ਪਰ ਜਿਹੜੇ ਹੈਗੇ ਅੰਦਰ ਹੈ ਨਾ, ਬਦਕਿਸਮਤੀ ਹੈ ਉਹਨਾਂ ਦੀ ਸੱਚੀ, ਉਹ ਲਾਈਫ ਬਹੁਤ ਅਜੀਬ ਲਾਈਫ।